ਆ ਤੁਸੀਂ ਦੇਖ ਰਹੇ ਹੋ Darpan Ludhiana ਤੇ ਮੈਂ ਹਾਂ ਪੱਤਰਕਾਰ ਦਿਨੇਸ਼ ਸ਼ਰਮਾ। ਤੁਸੀਂ ਪਿੱਛੇ ਮੇਰੇ ਤਸਵੀਰਾਂ 'ਚ ਦੇਖ ਸਕਦੇ ਹੋ, ਡਿਸਪੋਜ਼ਲ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਧਰਨਾ ਅੱਜ ਤੀਸਰੇ ਦਿਨ ਵੀ ਜਾਰੀ ਹੈ। ਅੱਜ ਇਸ ਧਰਨੇ ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਪ੍ਰਿੰਸੀਪਲ ਤੇ ਟੀਚਰ ਸਾਹਿਬਾਨ ਤੇ ਹੋਰ ਸਟਾਫ ਮੈਂਬਰ ਵੀ ਆਏ ਸੀ, ਜੋ ਇਸ ਧਰਨੇ ਦੇ ਵਿੱਚ ਆਪਣੀ ਹਾਜ਼ਰੀ ਲਵਾ ਕੇ ਗਏ ਨੇ। ਤੇ ਸਕੂਲ ਪ੍ਰਿੰਸੀਪਲ ਮੈਡਮਾਂ ਦਾ ਵੀ ਕਹਿਣਾ ਹੈ ਕਿ ਇਹ ਜਿਹੜਾ ਗੰਦਗੀ ਦਾ ਢੇਰ ਹੈ ਇੱਥੇ ਇੱਥੇ ਨਹੀਂ ਹੋਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਸ਼ਹਿਰ ਦੇ ਵਿੱਚ ਬਿਮਾਰੀਆਂ ਫੈਲਣ ਦਾ ਖਤਰਾ ਵੀ ਹੈ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਜੇ ਆਉਣ ਵਾਲੇ ਦਿਨਾਂ 'ਚ ਇਹਦਾ ਹੱਲ ਨਹੀਂ ਹੁੰਦਾ ਤਾਂ ਸਾਡੇ ਸਕੂਲ ਦੇ ਪੜ੍ਹਨ ਵਾਲੇ ਬੱਚਿਆਂ ਦੇ ਮਾਪਿਆਂ ਨੇ ਇੱਥੋਂ ਤੱਕ ਕਿਹਾ ਕਿ ਉਹ ਆਪਣੇ ਬੱਚਿਆਂ ਦੇ ਨਾਲ ਲੱਗ ਕੇ ਵੀ ਇਸ ਕੂੜੇ ਨੂੰ ਚੱਕਣ ਦੇ ਵਿੱਚ ਪੂਰਾ ਯੋਗਦਾਨ ਦੇਣਗੇ। ਜੇ ਆਉਣ ਵਾਲੇ ਸਮੇਂ 'ਚ ਦੇਖਣਾ ਹੋਵੇਗਾ ਕਿ ਇਹ ਢੇਰ ਨਗਰ ਕੌਂਸਲ ਵੱਲੋਂ ਇੱਥੋਂ ਚੱਕਿਆ ਜਾਂਦਾ ਹੈ, ਇਸ ਡੰਪ ਨੂੰ ਖਤਮ ਕੀਤਾ ਜਾਂਦਾ ਹੈ, ਜਾਂ ਜਿਹੜੇ ਧਰਨਾਕਾਰੀ ਨੇ ਇਦਾਂ ਹੀ ਆਪਣੇ ਰੋਸ਼ ਵਿੱਚ ਬੈਠੇ ਰਹਿੰਦੇ ਨੇ, ਜਾਂ ਜਗਰਾਉਂ ਸ਼ਹਿਰ ਦੇ ਲੋਕਾਂ ਨੂੰ ਇਸ ਲਈ ਹੋਰ ਸੰਘਰਸ਼ ਕਰਨਾ ਪੈਂਦਾ। ਜੀ ਜਿਹੜਾ ਰੋਸ਼ ਹੈ, ਉਹ ਰੋਸ਼ ਦਾ ਕਾਰਨ ਹੈ ਕਿ ਜਿਹੜਾ ਆਹ ਕੂੜੇ ਦਾ ਡੰਪ ਹੈ, ਪਰ ਪਿੱਛੇ ਕਾਫੀ ਕੂੜਾ ਪਿਆ ਹੈ। ਉਹਨਾਂ ਦਾ ਇਹ ਕਹਿਣਾ ਸੀ ਕਿ ਅੱਜ ਜਿਹੜੀ ਕੂੜਾ ਚੱਕਣ ਦੀ ਸਪੀਡ ਜਿਹੜੀ ਪਰਸੋਂ ਸੀ, ਜਿਹੜੀ ਕੱਲ ਸੀ ਤੇ ਅੱਜ ਤਾਂ ਬਿਲਕੁਲ ਹੀ ਉਹ ਸੁਸਤ ਹੋ ਗਈ ਹੈ, ਬੜੀ ਹੌਲੀ ਹੋ ਗਈ ਹੈ। ਹਜੇ ਤੱਕ ਸਿਰਫ ਦੋ ਜਾਂ ਚਾਰ ਟਰਾਲੀਆਂ ਹੀ ਭਰੀਆਂ ਗਈਆਂ ਨੇ। ਸਾਨੂੰ ਉਹਨਾਂ ਨੇ ਜੋ ਜਾਣਕਾਰੀ ਦਿੱਤੀ ਹੈ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਉਹ ਸਾਡਾ ਗਰਾਊਂਡ ਹੈ।
ਹਾਂਜੀ ਹਾਂਜੀ।
ਬੱਚੇ ਸਾਨੂੰ ਪੁੱਛਦੇ ਨੇ ਕਿ ਅਸੀਂ ਗਰਾਊਂਡ 'ਚ ਕਿਉਂ ਨਹੀਂ ਸਾਨੂੰ ਲੈ ਕੇ ਜਾ ਰਹੇ, ਕਿੱਥੋਂ ਲੈ ਕੇ ਜਾਈਏ? ਇੱਥੋਂ ਹੀ ਬੱਚੇ ਰੋਜ਼ ਨਿਕਲ ਕੇ ਆਉਂਦੇ ਨੇ। ਅਸੀਂ ਕੀ ਐਸਐਸ ਚੈਪਟਰ ਨੂੰ ਐਕਸਪਲੇਨ ਕਰੀਏ, ਕਿਉਂਕਿ ਉਹ ਸਾਨੂੰ ਅੱਗੋਂ ਕੁਐਸਚਨ ਕਰ ਰਹੇ ਨੇ ਕਿ ਮੈਡਮ, ਇੱਥੇ ਇੱਥੇ ਕਿਉਂ ਨਹੀਂ ਮਸਲਾ ਹੱਲ ਹੋ ਰਿਹਾ? ਔਰ ਸਭ ਤੋਂ ਜਿਹੜੀ ਬਹੁਤ ਡੇਂਜਰਸ ਗੱਲ ਹੈ ਜਿਹੜੀ, ਪਲੀਜ਼ ਉਹਨੂੰ ਹਾਈਲਾਈਟ ਜ਼ਰੂਰ ਕਰਿਓ ਕਿ ਸਾਡੇ ਬੱਚੇ ਤੇ ਸਾਡੇ ਪੇਰੈਂਟਸ, ਜਿਹੜੇ ਬੱਚਿਆਂ ਦੇ ਪੇਰੈਂਟਸ ਨੇ, ਉਹ ਕਹਿੰਦੇ ਵੀ ਜੇ ਕੁਝ ਨਾ ਹੱਲ ਹੋਇਆ ਤਾਂ ਅਸੀਂ ਆਪ ਆਵਾਂਗੇ ਆਪਣੇ ਬੱਚਿਆਂ ਨੂੰ ਲੈ ਕੇ, ਸਾਡੇ ਟੀਚਰਸ ਆਣਗੇ ਤੇ ਅਸੀਂ ਆਪ ਹੀ ਚੁੱਕ ਕੇ ਕਿਤੇ ਨਾ ਕਿਤੇ ਸੁੱਟਣ ਦਾ ਇੰਤਜ਼ਾਮ ਕਰਾਂਗੇ ਫਿਰ, ਜੇ ਇੰਨੀ ਮਾੜੀ ਹਾਲਾਤ ਹੋ ਗਈ ਕਿ ਤੁਸੀਂ ਨਹੀਂ ਚੱਕੋਗੇ।
ਸਹੀ ਹੈ, ਸਹੀ ਹੈ। ਬਿਲਕੁਲ ਜੀ, ਬਿਲਕੁਲ।
ਸੋ ਸਾਡੇ ਬੱਚਿਆਂ ਦੇ ਪੇਰੈਂਟਸ ਵੀ ਇਸ ਗੰਦਗੀ 'ਚ ਹੱਥ ਪਾਉਣ ਨੂੰ ਤਿਆਰ ਨੇ ਜੇ ਕੋਈ ਮਸਲਾ ਪਬਲਿਕ ਹੱਲ ਨਾ ਹੋਇਆ ਤਾਂ। ਸੋ ਪਲੀਜ਼ ਸਾਡੇ ਵੱਲੋਂ ਰਿਕੁਐਸਟ ਹੈ, ਇਸ ਮੁਹਿੰਮ ਨੂੰ ਅੱਗੇ ਵਧਾਓ ਐਜ਼ ਇੱਥੋਂ ਦੇ ਵਾਸੀ, ਨਾ ਕਿ ਕਿਸੇ ਅੱਗੇ ਅਗੇਨ ਪੋਲੀਟੀਕਲ ਪਾਰਟੀ ਨੂੰ ਕਿਸੇ ਅਸੀਂ ਟਾਰਗੇਟ ਨਹੀਂ ਕਰਦੇ। ਅਸੀਂ ਤਾਂ ਇੱਕ ਅ, ਇਸ ਮੁਹਿੰਮ ਦੇ ਵਿੱਚ ਸਾਥ ਦੇਣ ਆਏ ਹਾਂ, ਕਿਉਂਕਿ ਇਧਰੋਂ ਰੂਪਵਾਟਿਕਾ, ਇੱਧਰ ਅ, ਅਨੁਵਰਤ ਸਕੂਲ ਹੈ, ਮੰਦਿਰ ਹੈ, ਗਊਸ਼ਾਲਾ ਹੈ, ਉਧਰੋਂ ਸਵਾਮੀ ਰੂਪਚੰਦ ਜੈਨ ਸਕੂਲ ਦਾ ਗਰਾਊਂਡ ਹੈ ਤੇ ਸਾਰੇ ਹੀ ਅਫੈਕਟਡ ਹੋ ਰਹੇ ਨੇ।
ਗਰਾਊਂਡ ਹੈ ਜੀ, ਹੂੰ।
ਇਧਰੋਂ ਸ਼ਿਵਾਲਿਕ ਸਕੂਲ ਦਾ ਸਾਰਾ ਸਟਾਫ ਆਇਆ ਹੋਇਆ। ਦੇਖੋ, ਅਸੀਂ ਸਾਰੇ ਆਪਸ 'ਚ ਪਬਲਿਕਲੀ ਬਹੁਤ ਡਿਸਕਸ ਕਰਦੇ ਹਾਂ ਇਸ ਚੀਜ਼ ਨੂੰ, ਪਰ ਅੱਜ ਸਾਨੂੰ ਮੌਕਾ ਮਿਲਿਆ ਕਿ ਅਸੀਂ ਵੀ ਆ ਕੇ ਆਪਣੀ ਗੱਲ ਰੱਖ ਸਕੀਏ। Thank you very much.
ਰੋਜ਼ ਵਿਚਰਦੇ ਆ ਜੀ, ਉਹਨਾਂ ਵੱਲੋਂ ਇਹ ਸਾਰਾ ਮੁਹਿੰਮ ਚਲਾਈ ਗਈ ਆ। ਸਰਪੰਚ ਸਾਹਿਬ ਸਾਡੇ ਵਧਾਈ ਦੇ ਪਾਤਰ ਆ। ਕਿੱਥੇ ਆ? ਇਸ ਵੀਰ ਦੇ ਲਈ ਜ਼ੋਰਦਾਰ ਤਾੜੀਆਂ ਜੀ, ਜਿਹਨੇ ਮੂਹਰੇ ਲੱਗ ਕੇ ਇਸ ਮੁਹਿੰਮ ਦਾ ਝੰਡਾ। ਜਿੰਦਾਬਾਦ। ਇਸ ਬੰਦੇ ਨੇ ਇਸ ਬੰਦੇ ਨੇ ਇਸ ਬੰਦੇ ਨੂੰ ਗਊ ਮਾਤਾ ਨੇ, ਕਹਿ ਲਓ ਪ੍ਰਮਾਤਮਾ ਨੇ ਸ਼ਕਤੀ ਦਿੱਤੀ ਹੈ, ਜਿਹੜਾ ਇਹਨੇ ਝੰਡਾ ਚੱਕਿਆ। ਅਸੀਂ ਸਾਰੇ ਇਹਦੀ ਐਨ ਮੋਢੇ ਨਾਲ ਮੋਢਾ ਖੜ ਕੇ ਨਾਲ ਖੜਿਆਂਗੇ, ਇਹਦੇ ਨਾਲ ਨਾਲ ਤੁਰਾਂਗੇ ਵੀ, ਔਰ ਤਨੋਂ ਮਨੋਂ ਤਨੋਂ ਜਿਹੜੀ ਚੀਜ਼ ਕਹੋਗੇ ਅਸੀਂ ਹਾਜ਼ਰ ਹਾਂ, ਕਿਉਂਕਿ ਇੱਥੇ ਗਊਸ਼ਾਲਾ, ਇੱਥੇ ਮੰਦਿਰ, ਇੱਥੇ ਨਾਨਕਸਰ ਜਾਣਾ, ਕਿਸੇ ਨੇ ਵੀ ਲੰਘਣਾ ਸਾਰਾ ਦਿਨ।
ਟੀਚਰਸ ਖੜੇ, ਦੇਖੋ, ਇਹਨਾਂ ਨੂੰ ਪੁੱਛੋ, ਜਿਹੜੇ ਇੱਥੇ ਮੂੰਹ ਢੱਕ ਕੇ ਚੁੰਨੀਆਂ ਰੱਖ- ਇੱਕ ਪਾਸੇ ਸਕੂਟਰੀ ਚਲਾਣੀ ਆ, ਮੂੰਹ ਢੱਕਣ ਕਿ ਉਹ ਕੀ ਕਰਨ? ਬੱਚਿਆਂ ਨੂੰ ਲੈ ਕੇ ਰੋਜ਼ ਸਕੂਲ ਛੱਡਣ ਜਾਂਦੇ ਜਿਹੜੀਆਂ ਲੇਡੀਜ਼ ਸੁਬਾਹ, ਉਹ ਇੱਥੇ ਰੋਜ਼ ਹਾਦਸਿਆਂ ਦਾ ਇੱਥੇ ਬਣਿਆ ਹੋਇਆ। ਅਸੀਂ ਐਡਾ ਵਧੀਆ ਚੀਜ਼ ਬਣੀ ਹੋਈ ਆ, ਅਸੀਂ ਇਹਨੂੰ ਐਨ ਪਾਰਕ ਬਣਾ ਕੇ ਇੱਥੇ ਵਧੀਆ ਚੀਜ਼ ਐਨ ਬੂਟੇ ਲਾ ਕੇ, ਕੱਲ ਆਪਣੀ ਸਰਪੰਚ ਸਾਹਿਬ ਗੱਲ ਹੋਈ, ਅਸੀਂ ਬਣਾਉਣਾ। ਔਰ ਇਹ ਸਾਰੇ ਨਗਰ ਵਾਸੀਆਂ ਵੱਲੋਂ ਆ, ਸਾਰੇ ਵੱਧ ਚੜ ਕੇ ਇਹਦੇ ਵਿੱਚ ਸਹਿਯੋਗ ਦਿਓ ਇਸ ਇਸ ਮੁਹਿੰਮ ਨੂੰ। ਆਪਾਂ ਇਹ ਆਪਾਂ ਇੱਕ ਜੰਗ ਜਿੱਤਣੀ ਆ ਔਰ ਆਪਾਂ ਇੱਥੇ ਕੂੜੇ ਦਾ ਡੰਪ ਪੱਕੇ ਤੌਰ ਤੇ ਬੰਦ ਕਰਾਉਣਾ ਜੀ।
ਬਸ ਠੀਕ ਹੈ।
ਜੈ ਗਊ ਮਾਤਾ,
ਜੈ ਗਊ ਮਾਤਾ, ਜੈ ਗੋਪਾਲ।
ਹਾਂਜੀ ਸਰ ਜੀ, ਅੱਜ ਕੂੜੇ ਦੇ ਕਰਕੇ ਤੁਸੀਂ ਆਏ ਹੋ, ਜਿਹੜਾ ਇੱਥੇ ਲੱਗਿਆ ਹੈਗਾ ਗਊਸ਼ਾਲਾ ਦਾ।
ਇਹ ਕੂੜਾ ਨਹੀਂ, ਇਹ ਨਰਕ ਹੈ। ਇਹ ਜਗਰਾਉਂ ਦੇ ਬੱਚੇ ਤੋਂ ਲੈ ਕੇ ਸਿਆਣਾ ਤੱਕਰ, ਭੈਣਾਂ ਤੋਂ ਲੈ ਕੇ ਵੀਰ ਤੱਕਰ, ਹਰ ਘਰ ਦੇ ਵਿੱਚ ਬਿਮਾਰੀ ਦਾ ਘਰ ਫੈਲ ਰਿਹਾ। ਜਿਹੜੀ ਇੱਥੇ ਦੀ ਨਗਰਪਾਲਿਕਾ ਦੇ ਅਫਸਰ ਸਾਹਿਬਾਨ, ਇੱਥੇ ਦੇ ਐਸਡੀਐਮ ਸਾਹਿਬ, ਏਡੀਸੀ ਸਾਹਿਬ ਔਰ ਖਾਸ ਕਰਕੇ ਡੀਸੀ ਸਾਹਿਬ, ਜਿਨ੍ਹਾਂ ਨੂੰ ਬਹੁਤ ਵਾਰੀ ਫੋਨ ਕੀਤਾ, ਪਰਸੋਂ ਦੇ ਫੋਨ ਕਰ ਰਹੇ ਹਾਂ ਵੀ ਇੱਥੇ ਧਰਨਾ ਲੱਗਿਆ ਵਾ, ਇੱਥੇ ਲੋਕਾਂ ਦੀ ਜਾਨ ਦਾ ਮਸਲਾ, ਜੇ ਲੋਕਾਂ ਦੀ ਜਾਨ ਬਚੂਗੀ ਇਹ ਤਾਂ ਜਗਰਾਉਂ ਬਚੂਗਾ। ਇੱਥੇ ਦਾ ਜਗਰਾਉਂ ਨੂੰ ਮਾਰਨ ਵਾਸਤੇ ਸਰਕਾਰ ਦੇ ਉਪਰਾਲੇ ਕੀਤੇ ਜਾ ਰਹੇ ਹੈ। ਇੱਥੇ ਦੇ ਜਿਹੜਾ ਐਮਐਲਏ ਹੈ, ਉਹ ਬਿਲਕੁਲ ਹੀ ਫੇਲ ਐਮਐਲਏ ਹੈ। ਜਿਹੜੇ ਐਮਐਲਏ ਨੇ, ਇੱਕ ਮਿੰਟ ਜੀ, ਐਮਐਲਏ ਸਾਹਿਬ ਨੇ ਆਪਣੀ ਡਿਊਟੀ ਜਿਹੜੀ ਕਰਨੀ ਸੀ, ਉਹ ਬਿਲਕੁਲ ਹੀ ਅੱਖ ਓਹਲੀ ਕੀਤੀ ਵੀ ਹੈ। ਜੇ ਐਮਐਲਏ ਚਾਹਵੇ ਤਾਂ ਉਹ ਪ੍ਰਸ਼ਾਸਨ ਦੀ ਬਾਂਹ ਫੜ ਕੇ ਇੱਥੇ ਲਿਆ ਕੇ ਕਢਾ ਸਕਦਾ। ਆ ਜਿਹੜਾ ਡਿਸਪੋਜ਼ਲ ਰੋਡ ਹੈ, ਜਿਹਦੇ ਉੱਤੇ ਨਰਕ ਦਾ ਘਰ ਬਣੇ ਹੋਏ ਹੈ, ਇਹਨਾਂ ਨੂੰ ਹਾਲਤ ਦੇਖੋ ਜਿਨ੍ਹਾਂ ਦੇ ਘਰਾਂ ਦੇ ਵਿੱਚ ਇੱਥੇ ਮੱਛਰ ਹੈ, ਇੱਥੇ ਬਿਮਾਰੀ ਹੈ, ਇੱਥੇ ਕਿਸੇ ਟਾਈਮ ਵੀ ਮਹਾਂਮਾਰੀ ਫੈਲ ਸਕਦੀ ਹੈ, ਇੱਥੇ ਪਲੇਗ ਪੈ ਸਕਦੀ ਹੈ। ਇਹ ਜਿਹੜੀ ਬਿਮਾਰੀ ਦਾ ਜ਼ਿੰਮੇਵਾਰ ਇੱਥੇ ਦਾ ਪ੍ਰਸ਼ਾਸਨ ਹੈ, ਇੱਥੇ ਦਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਇੱਥੇ ਦੀ ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਇੱਕ ਪਾਸੇ ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਹੈ ਔਰ ਜਿਹਨਾਂ 'ਚ ਸਭ ਤੋਂ ਮੋਹਰੀ ਉਹ ਮੇਰਾ ਪੰ- ਜਗਰਾਉਂ ਹੈ। ਜਗਰਾਉਂ ਦੇ ਹਰ ਵਾਸੀ ਨੂੰ ਅੱਜ ਇਹ ਸਾਰੇ ਹੀ ਜਗਰਾਉਂ ਦੇ ਵਿੱਚ ਜਿਹੜੀ ਨਗਰ ਪਾਲਿਕਾ ਉਹ ਕੂੜਾ ਰੱਖਣ ਵਾਸਤੇ ਥਾਂ ਨਹੀਂ ਲੈ ਰਹੀ। ਇਹ ਪ੍ਰਬੰਧ ਨਗਰ ਪਾਲਿਕਾ ਨੇ ਕਰਨਾ, ਨਾ ਕਿ ਇੱਥੇ ਕਿਸੇ ਹੋਰ ਨੇ ਕਰਨਾ। ਜਿਹੜੇ ਇੱਥੇ ਬੈਠੇ ਆ ਧਰਨੇ ਦੇ ਉੱਤੇ, ਉਹਨਾਂ ਨੂੰ ਕਿਸੇ ਨੂੰ ਚਾਅ ਨਹੀਂ ਵੀ ਆ ਕੇ ਉਹ ਮਹਾਮਾਰੀ 'ਚ ਬੈਠਣ, ਬਿਮਾਰੀ 'ਚ ਬੈਠਣ। ਅੱਜ ਸਾਰੇ ਹੀ ਆਪਣੀ ਆਪਣੀ ਦੁਖੀ ਆਤਮਾ ਦੇ ਨਾਲ ਇੱਥੇ ਬੈਠੇ ਆ। ਸੋ ਅੱਜ ਸਾਰਿਆਂ ਦੀ ਹੀ ਇਹ ਤਕਲੀਫ ਹੈ ਜਿਹੜੇ ਮਰਜ਼ੀ ਗਲੀ 'ਚ ਚਲੇ ਜਾਓ, ਜਿਹੜੇ ਮਰਜ਼ੀ ਬਾਜ਼ਾਰ 'ਚ ਚਲੇ ਜਾਓ, ਜਿਹੜੇ ਮਰਜ਼ੀ ਪਾਸੇ ਨੂੰ ਚਲੇ ਜਾਓ, ਔਰ ਜਿੱਥੇ ਅਸੀਂ ਖੜੇ ਹਾਂ ਇਸ ਦਾ ਨਾਮ ਹੈ ਡਿਸਪੋਜ਼ਲ ਰੋਡ। ਇੱਥੇ ਗਊਸ਼ਾਲਾ ਨਾਲ ਹੈ, ਇੱਥੇ ਮੰਦਿਰ ਹੈ, ਇੱਥੇ ਮਸਜਿਦ ਹੈ, ਇੱਥੇ ਗੁਰਦੁਆਰਾ ਹੈ, ਇੱਥੇ ਲੋਕਾਂ ਦਾ ਰਹਿਣ ਸਹਿਣ ਹੈ, ਪਰ ਇਹ ਸਾਰਾ ਹੀ ਨਰਕ ਬਣਿਆ ਪਿਆ। ਇੱਕ ਪਾਸੇ ਤਾਂ ਅਸੀਂ ਪੂਜਣ ਵਾਸਤੇ ਇਸ ਸਥਾਨਾਂ ਤੇ ਆਣਾ ਔਰ ਸਭ ਦੇ ਮੂਹਰੇ ਇਹਨਾਂ ਨੇ ਪਹਾੜ ਵਰਗੇ ਢੇਰ ਗੰਦ ਦੇ ਡੰਪ ਕੀਤੇ ਹੋਏ ਹੈ। ਇੱਥੇ ਕਿਸੇ ਚੀਜ਼ ਦੀ ਜੇ ਕਮੀ ਹੈ, ਪ੍ਰਸ਼ਾਸਨ ਦੀ ਆਪਣੀ ਕਮੀ ਹੈ, ਜਿਹੜਾ ਕਿ ਇਸ ਚੀਜ਼ ਨੂੰ ਸਹੀ ਤਰੀਕੇ ਨਾਲ ਇਹ ਜਿਹੜਾ ਇੱਥੇ ਕੂੜਾ ਦੇ ਢੇਰ ਹੈ, ਡੈਂਪ ਹੈ, ਇੱਥੋਂ ਫੌਰੀ ਤੌਰ ਤੇ ਚੱਕਿਆ ਜਾਵੇ, ਲੋਕਾਂ ਦੀ ਜਾਨ ਮਾਲ ਦੀ ਜਿਹੜੀ ਸੁਰੱਖਿਆ ਕੀਤੀ ਜਾਵੇ। ਮੈਂ ਆਪਣੇ ਹੀ ਜਿੰਨੇ ਵੀ ਮੇਰੇ ਵੀਰ ਖੜੇ ਇੱਥੇ, ਪਾਰਟੀਬਾਜ਼ੀ ਕੋਈ ਨਹੀਂ ਹੈ, ਸਾਰੇ ਹੀ ਨਰ ਸੇਵਾ ਨਾਰਾਇਣ ਸੇਵਾ। ਇੱਥੇ ਧਰਮ ਜੋੜਦਾ ਹੈ, ਤੋੜਦਾ ਨਹੀਂ ਹੈ। ਅਸੀਂ ਇਸ ਫਿਲਾਸਫੀ ਦੇ ਉੱਤੇ ਖੜੇ ਹਾਂ ਵੀ ਸਭ ਹੀ ਸਭ ਅਸੀਂ ਇਨਸਾਨ ਹੈ। ਇਨਸਾਨ ਦਾ ਧਰਮ ਹੈ ਇਨਸਾਨ ਦੀ ਸੇਵਾ ਕਰਨੀ। ਅਸੀਂ ਇਨਸਾਨ ਦੀ ਸੇਵਾ ਵਾਸਤੇ ਖੜੇ ਹਾਂ, ਇੱਥੇ ਕੋਈ ਪਾਰਟੀਬਾਜ਼ੀ ਨਹੀਂ। ਕਈ ਮੇਰੇ ਵੀਰਾਂ ਨੂੰ ਤਕਲੀਫ ਨਾ ਹੋ ਜਾਵੇ ਵੀ ਅਸੀਂ ਅਕਾਲੀਆਂ ਦਾ ਨਾਮ ਲੈ ਰਹੇ ਹਾਂ, ਇੱਥੇ ਕਾਂਗਰਸ ਦਾ ਲੈ ਰਹੇ ਹਾਂ, ਬੀਜੇਪੀ ਦਾ ਲੈ ਰਹੇ ਹਾਂ। ਇੱਥੇ ਕੋਈ ਪਾਰਟੀ ਨਹੀਂ।
ਬਿਲਕੁਲ ਜੀ।
ਬਿਲਕੁਲ ਅਸੀਂ ਜਿਹੜਾ ਇੱਥੇ ਜ਼ਿੰਮੇਵਾਰ ਹੈ ਉਹਨੂੰ ਅਸੀਂ ਕੋਸ ਰਹੇ ਹਾਂ, ਉਹਨੂੰ ਕੋਸਾਂਗੇ ਵੀ, ਉਹਨਾਂ ਨੂੰ ਕਹਾਂਗੇ ਵੀ, ਉਹਨਾਂ ਦੇ ਮੱਥੇ ਦੇ ਉੱਤੇ ਵੀ ਰੱਖਾਂਗੇ। ਇਹ ਜਿਹੜਾ ਕਲੰਕ ਹੈ, ਇਹ ਤੁਸੀਂ ਕਲੰਕ ਦੇ ਜ਼ਿੰਮੇਵਾਰ ਹੋ। ਇਹ ਜਿਹੜਾ ਕਲੰਕ ਤੁਸੀਂ ਡਿਸਪੋਜ਼ਲ ਰੋਡ ਦੇ ਉੱਤੇ ਇਹ ਡੈਂਪ ਕੀਤਾ, ਇਹ ਮੱਥਾ ਕਲੰਕ ਦਾ ਹੈ। ਇਸ ਕਰਕੇ ਇਸ ਕਲੰਕ ਨੂੰ ਪੂਰੇ ਬਾਜ਼ਾਰਾਂ ਚੋਂ ਸਫਾਈ ਕੀਤੀ ਜਾਵੇ, ਸਾਰੇ ਡ- ਬਾਜ਼ਾਰਾਂ ਦੀ, ਨਗਰ ਦੀ ਸਫਾਈ ਕਰਕੇ ਇੱਥੋਂ ਜਿਹੜਾ ਕੂੜਾ ਫੌਰੀ ਤੌਰ ਤੇ ਇੱਥੇ ਚੱਕਿਆ ਜਾਵੇ, ਤਾਂ ਜੋ ਨਗਰ ਪਾਲਿਕਾ ਦੇ ਵਿੱਚ ਆਉਣ ਵਾਲਾ ਸਮਾਂ, ਇੱਥੇ ਨਗਰ ਪਾਲਿਕਾ ਦਾ ਇਲੈਕਸ਼ਨ ਦਾ ਆਉਣੇ ਵਾਲਾ, ਇਸ ਕਰਕੇ ਨਗਰ ਪਾਲਿਕਾ ਨੂੰ ਇਹ ਆਪਣੀ ਡਿਊਟੀ ਹੈ ਵੀ ਇਹ ਫਟਾਫਟ ਫੌਰੀ ਤੌਰ ਤੇ ਇਹਦਾ ਕੰਮ ਨੂੰ ਮੁਕੰਮਲ ਕੀਤਾ ਜਾਵੇ। ਸਾਰੀ ਜਨਤਾ ਦੀ ਜਿੱਤ ਹੈ, ਇਹ ਸਾਰਿਆਂ ਦੀ ਜੈ ਜੈਕਾਰ ਹੈ। ਜਗਰਾਉਂ ਵਾਸੀ, ਜਗਰਾਉਂ ਵਾਸੀ ਜਿੰਦਾਬਾਦ, ਜਗਰਾਉਂ ਵਾਸੀ ਜਿੰਦਾਬਾਦ। ਔਰ ਸਾਰੇ ਹੀ ਜਿੰਨੇ ਮੇਰੇ ਵੀਰ, ਮੇਰੀਆਂ ਭੈਣਾਂ ਬੈਠੀਆਂ ਔਰ ਸਾਰੇ ਸਟਾਫ ਖੜੇ ਨੇ ਔਰ ਜਿਹੜੇ ਜੈਨ ਸਕੂਲ ਤੋਂ ਆਏ ਆ, ਇਹਨਾਂ ਸਾਰਿਆਂ ਦੀ ਇੱਥੇ ਆਉਣ ਤੋਂ ਧੰਨਵਾਦ ਹੈ। ਖਾਸ ਕਰਕੇ ਮੇਰੀ ਭੈਣ ਪ੍ਰਿੰਸੀਪਲ ਜੀ ਇੱਥੋਂ ਆਏ ਹਨ, ਰੂਪਲਾਲ ਜੀ ਜੈਨ ਸਕੂਲ ਤੋਂ, ਔਰ ਸਾਰੇ ਹੀ ਸਾਡੇ ਸਤਿਕਾਰਯੋਗ ਐਮਸੀ ਸਾਹਿਬਾਨ ਵੀ ਆਏ ਹੈ ਔਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜੀ, ਸਾਡੇ ਮੰਡਲ ਦੇ ਪ੍ਰਧਾਨ ਹੈ, ਔਰ ਸਤਿਕਾਰਯੋਗ ਸਾਡੇ ਨਵੀਨ ਜੀ ਔਰ ਸਾਡੀ ਬਲਜਿੰਦਰ ਜੀ, ਸਰਪੰਚ ਸਾਹਿਬ ਸਾਡੇ ਇਸੇ ਹੀ ਪਿੰਡ ਦੇ ਸਰਪੰਚ ਹੈ ਔਰ ਸਾਰੇ ਹੀ ਵੀਰਾਂ ਨੂੰ ਬੇਨਤੀ ਹੈ ਵੀ ਇਹ ਜਿਹੜਾ ਜ਼ੋਰ ਲਾ ਕੇ ਇਹ ਕੂੜੇ ਨੂੰ ਚੁਕਾਓ ਤੇ ਸੰਘਰਸ਼ ਨੂੰ ਹੋਰ ਤੇਜ਼ ਕਰਨ ਦੀ ਲੋੜ ਪਈ ਤਾਂ ਤੁਹਾਡਾ ਸੇਵਾਦਾਰ, ਤੁਹਾਡਾ ਦਾਸ ਤੁਹਾਡੀ ਸੇਵਾ 'ਚ ਹਰ ਟਾਈਮ ਦਿਨ ਬਰਾਤ ਤਿਆਰ ਬੈਠਿਆ। ਸੋ ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਜਿਹੜਾ ਇਹ ਧਰਨਾ ਸ਼ੁਰੂ ਕੀਤਾ ਸੀਗਾ, ਇਹ ਅਗਵਾੜ ਦੇ ਬੰਦਿਆਂ ਨੇ ਜਾਂ ਅਸੀਂ ਕੀਤਾ ਸੀਗਾ ਸ਼ੁਰੂ। ਇਹ ਕਿਸੇ ਪਾਰਟੀ ਦਾ ਇਸ ਗੱਲ ਨਾਲ ਕੋਈ ਤਾਲੁਕ ਨਹੀਂਗਾ। ਕਿਸੇ ਐਮਐਲਏ ਸਾਹਿਬ ਦਾ ਨਾਂ ਲੈਣ ਦੀ ਲੋੜ ਨਹੀਂ, ਐਮਐਲਏ ਸਾਹਿਬ ਖੁਦ ਇੰਟਰਸਟਡ ਆ ਉਹਨਾਂ ਦੇ। ਅਸੀਂ ਚਾਹੇ ਕਾਂਗਰਸ ਨਾਲ ਸੰਬੰਧ ਰੱਖਦੇ ਆ, ਪਰ ਐਮਐਲਏ ਸਾਹਿਬ ਨੇ ਕਿਹਾ ਵੀ ਠੀਕ ਆ, ਤੁਸੀਂ ਉਹਨਾਂ ਦਾ ਸਾਥ ਦਿਓ। ਅਸੀਂ ਉਹਨਾਂ ਦੇ ਕਹਿਣ ਤੇ ਸਾਥ ਦੇ ਔਰ ਉਹਨਾਂ ਦੇ ਕਹਿਣ ਦੇ ਉੱਤੇ ਹੀ ਟਰਾਲੀਆਂ ਲੱਗੀਆਂ।
ਅਸੀਂ ਆਪਦੀ ਪਿੰਡ ਦੀ ਪੰਚਾਇਤ ਲਈ ਧਰਨਾ ਲਾਇਆ ਜੀ।
ਹਾਂ ਹਾਂ, ਅਸੀਂ ਆ- ਆਪਦੇ ਅ, ਪਿੰਡ ਵਾਲਿਆਂ ਅਸੀਂ ਰਲ ਕੇ ਧਰਨਾ ਅਸੀਂ ਸ਼ੁਰੂ ਕੀਤਾ ਵਾ। ਇਹਦੇ ਕਿਸੇ ਪੋਲੀਟੀਕਲ ਬੰਦੇ ਦਾ ਜਾਂ ਹਾਂ ਪਬਲਿਕਲੀ ਆ ਕੇ ਜਿਹੜਾ ਮਰਜ਼ੀ ਬੰਦਾ ਬੈਠੇ, ਹਰੇਕ ਦਾ ਸਵਾਗਤ ਆ। ਠੀਕ ਆ ਨਹੀਂ ਗੱਲ? ਪਰ ਆਪਾਂ ਇੱਥੇ ਕਿਸੇ ਦੇ ਦੋਸ਼ ਕੱਢਣ ਨਹੀਂ ਆਏ। ਆਪਣਾ ਕੰਮ ਸਿਰਫ ਆ ਸ਼ਹਿਰ ਦੀ ਖਾਤਰ ਆਪਦੇ ਚਾਹੇ ਜੋ ਵੀ ਕਰਨਾ ਪਵੇ ਉਹ ਅਸੀਂ ਕਰਾਂਗੇ। ਸਾਡ ਇੰਨੇ ਇੰਨੀ ਬੇਨਤੀ ਹੈ।
ਠੀਕ ਹੈ ਜੀ।
ਹਰ ਬੰਦਾ ਜਿਹੜਾ ਸ਼ਹਿਰ ਨੂੰ ਪਿਆਰ ਕਰਦਾ ਧਰਨੇ 'ਚ ਬੈਠੇ ਆ ਕੇ।
ਬਿਲਕੁਲ ਜੀ, ਬਿਲਕੁਲ। ਅਸੀਂ ਸਾਰੇ
ਦੇਖੋ, ਧਰਨਾ ਤਾਂ ਜਿੰਨੀ ਦੇਰ ਇਹ ਦੇਖੋ ਅਗਵਾੜ ਖਵਾਜਾ ਬਾਜੂ ਦੇ ਸਰਪੰਚ ਸਾਹਿਬ ਨੇ ਤੇ ਉਹਨਾਂ ਦੇ ਸਮੂਹ ਸਾਥੀਆਂ ਵੱਲੋਂ ਇਹ ਧਰਨਾ ਇੱਥੇ ਲਗਾਇਆ ਗਿਆ ਸੀਗਾ ਕੂੜੇ ਦੇ ਡੰਪ ਨੂੰ ਚੁਕਾਉਣ ਬਾਰੇ। ਕੱਲ ਈਓ ਸਾਹਿਬ ਆਏ ਸੀ, ਉਹਨਾਂ ਨੇ ਆਸ਼ਵਾਸਨ ਦਿੱਤਾ ਸੀਗਾ ਵੀ ਚੱਕਿਆ ਜਾਊਗਾ, ਪਰ ਜਿਹੜੇ ਇੱਥੋਂ ਦੇ ਲੋਕ ਐ ਉਹਨਾਂ ਨੂੰ ਹਜੇ ਪੂਰੀ ਤਰ੍ਹਾਂ ਇਹ ਤਸੱਲੀ ਨਹੀਂ ਹੈਗੀ ਵੀ ਜੇ ਅਸੀਂ ਇੱਥੋਂ ਧਰਨਾ ਚੱਕ ਲਿਆ ਵੀ ਉਸੇ ਟਾਈਮ ਵੀ ਇਹ ਕੂੜਾ ਚੱਕਣਾ ਬੰਦ ਹੋ ਸਕਦਾ ਵੈ। ਜਿਵੇਂ ਕੱਲ ਸਪੀਡ ਸੀਗੀ ਕੂੜਾ ਚੱਕਣ ਦੀ, ਅੱਜ ਉਸ ਤੋਂ ਅੱਧੀ ਸਪੀਡ ਵੀ ਹੈ ਨਹੀਂ। ਦੋ ਟਰਾਲੀਆਂ ਜੀ ਮਸਾਂ, ਉਹ ਵੀ ਪਤਾ ਨਹੀਂ ਮੁੜ ਕੇ ਆਈਆਂ ਕਿ ਨਹੀਂ ਆਂਦੀਆਂ, ਆਂਦੀਆਂ ਹੀ ਨਹੀਂ ਜੀ। ਦੋ ਗਈਆਂ, ਮੁੜ ਕੇ ਨਹੀਂ ਆਈਆਂ। ਕਿਵੇਂ ਯਕੀਨ ਕਰ ਲਈਏ ਅਸੀਂ, ਕਿਵੇਂ ਧਰਨੇ ਨੂੰ ਚੱਕ ਲਈਏ?